ਮੌਕੇ ਤੇ ਖੜੇ ਆ।
ਗੁਰਦੁਆਰਾ ਸਾਹਿਬ ਕਿਹੜਾ?
ਇਹ ਗੁਰਦੁਆਰਾ ਪਿੰਡ ਬਣਾਇਆ।
ਬਾਬਾ ਵੀਰ ਸਿੰਘ।
ਬਾਬਾ ਵੀਰ ਸਿੰਘ।
ਕੀ ਹੋਇਆ ਕੀ ਹੈ ਬਾਬਾ ਜੀ ਇੱਥੇ?
ਹੋਇਆ ਇੱਥੇ ਰਹਿੰਦੇ ਆ। ਇਹ ਬੰਦਾ ਉੱਥੋਂ ਹੱਥ ਮੂੰਹ ਧੋ ਕੇ ਖੁਰੇ ਉਹ ਪੰਜ ਛੇ ਕਰਕੇ ਅੰਦਰ ਮੱਥਾ ਟੇਕਣ ਗਿਆ। ਬੜੇ ਸੋਹਣੇ ਲੀੜੇ ਪਾਏ ਆ। ਸਿਰ ਤੇ ਖੱਟਾ ਸਾਫਾ ਬੱਧਾ ਹੈ। ਤੇ ਅੰਦਰ ਚਲਾ ਗਿਆ। ਮੇਰੇ ਬੰਦੇ ਉੱਥੇ ਬੋਹੜ ਥੱਲੇ ਬੈਠੇ, ਕੰਧੋਂ ਪਰਲੇ ਬੰਨੇ, ਦੋ ਤਿੰਨ ਜਾਣੇ। ਉਹ ਉੱਠਿਆ, ਉਹਨੇ ਆਖਿਆ, ਮੈਂ ਬਣਾਇਆ ਵੀ ਉਹਨੂੰ ਪ੍ਰਸ਼ਾਦ ਦੇ ਆਈਏ। ਉਹ ਬੰਦੇ ਨੇ ਜਦੋਂ ਮੱਥਾ ਟੇਕਣ ਗਿਆ, ਉਹਨੂੰ ਪ੍ਰਸ਼ਾਦ ਦੇ ਆਈਏ। ਇਹ ਪ੍ਰਸ਼ਾਦ ਦੇਣ ਗਏ ਨੇ, ਅੱਗੋਂ ਪੱਤਰੇ ਤੋੜ ਕੇ ਮਾਰੇ, ਪਾੜ ਕੇ ਤੇ ਪਾੜ ਕੇ ਲਈ ਆਉਂਦਾ। ਅੱਗੋਂ ਪੱਤਰੇ ਪਾੜ ਕੇ ਮਹਾਰਾਜ ਲਈ ਆਉਂਦਾ। ਇਹਨਾਂ ਪੁੱਛਿਆ ਵੀ ਇਹ ਕੀਤਾ ਆ, ਮੇਰਾ ਜੀ ਕੀਤਾ ਹੈ ਪੱਤਰੇ ਪਾੜ। ਅੱਗੋਂ ਆ ਮੇਰਾ ਜੀ ਕੀਤਾ, ਮੈਂ ਮਹਾਰਾਜ ਪੱਤਰੇ ਪਾੜਦਾ। ਉਹਨੇ ਗੋ ਫੜਿਆ, ਉਹਦੇ ਫੜ ਰੌਲਾ ਪੈ ਗਿਆ।
ਉਹ ਤੋਂ ਬਾਅਦ ਮਤਲਬ ਇੱਥੇ ਉਹਨਾਂ ਆਵਾਜ਼ ਦੇਤੀ, ਰੌਲਾ ਪੈ ਗਿਆ, ਸਾਰਾ ਮੁਲਕ ਇਕੱਠਾ ਹੋ ਗਿਆ, ਪਤਾ ਨਹੀਂ ਕੀ ਗੱਲ, ਕੀ ਬਣਿਆ, ਕੀ ਨਹੀਂ ਬਣਿਆ।
ਫਿਰ ਤੂੰ ਮੇਰੇ ਉੱਤੇ, ਮੈਂ ਤੇਰੇ ਉੱਤੇ, ਚੱਲ ਸੋ ਚੱਲ ਹੋ ਗਈ। ਹਾਂ। ਭੀੜ ਦੇ ਵਿੱਚ।
ਇਹ ਨੌਜਵਾਨ ਕੌਣ ਹੈਗਾ ਸੀਗਾ? ਪਿੰਡ ਦਾ ਸੀ, ਆਸੇ ਪਾਸੇ ਦਾ ਸੀ?
ਇਹ ਪਹਿਲਾਂ ਇੱਥੇ ਪਹਿਲਾਂ ਕੋਈ ਨਹੀਂ ਆਇਆ ਇੱਥੇ।
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ ਜੀ। ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ, ਖੱਟਾ ਸਾਫਾ ਬੱਧਾ ਸੀ, ਸੋਹਣੀ ਸ਼ਰਟ ਪਾਈ ਸੀ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ, ਮੈਂ ਭੱਜ ਆਇਆ ਉਸੇ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ, ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ। ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ, ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਦੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ, ਤੂੰ ਕੀ ਕੀਤਾ, ਇਹ ਕੀ ਕੀਤਾ ਈ? ਹੈ ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ। ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ, ਕੀ ਬਣਿਆ ਹੈ, ਆਹ ਘਟਨਾ ਵੇਖੀ।
ਇਹ ਜਦੋਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਇਹਨੇ ਅੰਦਰ ਆਇਆ ਤਾਂ ਇਹਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ, ਕੀ ਸੀਗਾ ਜੀ?
ਇਹਨੇ ਕੋਈ ਮੱਥਾ ਨਹੀਂ ਟੇਕਿਆ ਮਹਾਰਾਜ ਆਣ ਕੇ, ਸਿੱਧਾ ਅੰਦਰ ਗਿਆ। ਮਹਾਰਾਜ ਪ੍ਰਗਾਸ ਸੀ, ਮਹਾਰਾਜ ਪ੍ਰਕਾਸ਼ ਚੁੱਕ ਕੇ ਰੁਮਾਲਾ ਦੇ ਅੰਗ ਹੀ ਪਾੜਤਾ ਆਣ ਕੇ।
ਤੇ ਅੰਦਰ ਕੋਈ ਨਹੀਂ ਸੀਗਾ?
ਅੰਦਰ ਕੋਈ ਨਹੀਂ, ਬਾਹਰਲੇ ਬੰਨੇ ਬਾਹਰ ਸਾਂ ਅਸੀਂ, ਬਾਹਰ ਸਾਹਮਣੇ ਬੂਹੇ ਨੂੰ ਮਤਲਬ। ਤੇ ਜੋ ਮੈਂ ਗਾੜੀਓਂ ਵੇਖਿਆ ਬੂਹੇ ਆਉਂਦਾ, ਇਹਨੇ ਅੰਗ ਇਹਨੇ ਸੁੱਟੇ ਤਾਂ ਕਰਕੇ ਖਿਲਾਰ ਕੇ, ਇੱਕ ਅੰਗ ਪਾੜਿਆ ਮਹਾਰਾਜ ਦਾ, ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਸਰੂਪ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ, ਤੇ ਉਹ ਅਜੇ ਵੀ ਪਾਟਾ ਪਿਆ, ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ।
ਤੇ ਇਹ ਦੱਸਿਆ ਜਾ ਰਿਹਾ, ਕਹਿੰਦੇ ਕਿ ਇਹ ਦਿਮਾਗੀ ਜਿਹੜਾ ਠੀਕ ਨਹੀਂ ਹੈਗਾ ਸੀਗਾ।
ਨਹੀਂ, ਦਿਮਾਗੀ ਜੀ, ਦਿਮਾਗੀ ਸਹੀ ਸੀ।
ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ।
ਉਹਨੂੰ ਬਰਾਹ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ, ਸਿੱਧਾ ਆਣ ਕੇ ਨੇ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਲ ਨਹੀਂ, ਕਿਸੇ ਦੇ ਕੋਲੇ ਜਾਂਦਾ ਤੇ ਯਾਰ ਕੌਣ ਮੈਂ ਦਿਆਂ, ਤੁਸੀਂ ਵਿੱਚ ਕੋਈ ਜਾਂਦੇ ਜੀ।
ਆਹੋ, ਗੁਰੂ ਘਰ ਹੀ ਦਿਸਦਾ।
ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਹੱਥੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ, ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਤੇ ਤੁਸੀਂ ਉਹ ਜਿਹੜੇ ਅੰਗ ਸੀਗੇ ਗੁਰੂ ਦੇ, ਉਹ ਫਿਰ ਉਹਨਾਂ ਕੋਲੋਂ ਫੜ ਲਿੱਤੇ ਜੀ?
ਆਹ ਫੜ ਲਏ ਅਸੀਂ ਉਹਨੂੰ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.